ਮੈਂ ਖੁਦ ਇੱਕ ਡਾਕਟਰ ਹਾਂ ਜੀ। ਮੇਰੇ ਮਨ ਦੇ ਵਿੱਚ ਵੀ ਬਹੁਤ ਬਹੁਤ ਜ਼ਿਆਦਾ ਗੁੱਸਾ ਹੈ ਜੀ। ਇੱਕ ਜਦੋਂ ਡਾਕਟਰ ਬਣਨਾ ਹੁੰਦਾ, ਕਿੰਨੀ ਮਿਹਨਤ ਕਰਦਾ ਜੀ, ਉਹਦੇ ਮਾਂ-ਬਾਪ ਕਿੰਨੀ ਮਿਹਨਤ ਕਰਦੇ ਆ, ਬੱਚਾ ਸਾਰੀ ਸਾਰੀ ਰਾਤ ਪੜ੍ਹਦਾ, ਫਿਰ ਉਹ ਨੀਟ ਯੂ ਜੀ ਕਰੈਕ ਕਰਦਾ ਜੀ, ਐਡਮਿਸ਼ਨ ਲੈਂਦਾ, ਪੰਜ ਸਾਲ ਸਾਢੇ ਪੰਜ ਸਾਲ ਉਹ ਐਮ ਬੀ ਬੀ ਐਸ ਕਰਦਾ, ਫਿਰ ਦੁਬਾਰਾ ਫਿਰ ਦੁਬਾਰਾ ਤਿਆਰੀ ਕਰਦਾ ਜੀ, ਆਈ ਏ ਐਸ ਤੋਂ ਬਾਅਦ ਤਿਆਰੀ ਕਰਦਾ ਉਹ, ਫਿਰ ਉਹ ਜਿਹੜਾ ਤੁਹਾਡਾ ਹੈਗਾ ਜੀ ਨੀਟ ਪੀਜੀ ਕਲੀਅਰ ਕਰਦਾ। ਔਰ ਲੜਕੀ ਸੈਕੰਡ ਈਅਰ ਜਿਹੜੀ ਸੀ, ਉਹ ਐਮਡੀ ਮੈਡੀਸਨ ਦੇ ਵਿੱਚ ਐਡਮਿਸ਼ਨ ਲੈਣੀ ਸੌਖੀ ਨਹੀਂ ਹੈ ਜੀ। ਔਰ ਉਹਦੇ ਨਾਲ ਜਿਹੜੀ ਬਰਬਰਤਾ ਹੋਈ ਆ, ਜਿਹੜਾ ਉਹਦੇ ਨਾਲ ਜਿਸ ਤਰ੍ਹਾਂ ਬਰੂਟਲ ਰੇਪ ਹੋਇਆ, ਉਹਦੇ ਨਾਲ ਮਰਡਰ ਹੋਇਆ, ਉਹਦੇ ਵਾਸਤੇ ਜਿਹੜਾ ਹੈਗਾ ਜੀ, ਮੈਨੂੰ ਲੱਗਦਾ ਵੀ ਜਿੰਨੀ ਦੇਰ ਉਹ ਜਿਹੜੇ ਵਹਿਸ਼ੀ ਦਰਿੰਦੇ ਆ ਉਹ ਫਾਂਸੀ ਦੇ ਤਖਤੇ ਤੇ ਲਟਕਾਏ ਨਹੀਂ ਜਾਂਦੇ, ਮੈਨੂੰ ਚੈਨ ਨਹੀਂ ਪਏਗੀ। ਉਹਦੇ ਮਾਂ-ਬਾਪ ਦੀ ਹਾਲਤ ਮੈਂ ਸਮਝ ਸਕਦਾ ਜੀ। ਮੇਰੀ ਸੰਵੇਦਨਾ ਦਿਲ ਦੀ, ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ, ਮੇਰੀਆਂ ਪ੍ਰੇਅਰਸ ਉਹਨਾਂ ਦੇ ਨਾਲ ਹੈ। ਬਟ ਇੱਕ ਜਿਹੜਾ ਅਸਹਿ ਦੁੱਖ ਹੁੰਦਾ ਨਾ ਜੀ, ਇਹ ਅਸਹਿ ਦੁੱਖ ਹੈ ਜੀ, ਇਹ ਇਹ ਮਾਂ ਪਿਓ ਲਈ ਸਾਰੀ ਉਮਰ ਵਾਸਤੇ ਟੌਰਚਰ ਹੈ ਇਹ। ਤੇ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਜਿਹੜੀ ਸਜ਼ਾ ਹੈਗੀ ਆ, ਉਹ ਫਾਂਸੀ ਦੀ ਸਜ਼ਾ ਬਹੁਤ ਜਲਦੀ ਹੋਣੀ ਚਾਹੀਦੀ ਆ, ਮਹੀਨਿਆਂ 'ਚ ਨਹੀਂ, ਦਿਨਾਂ 'ਚ ਹੋਣੀ ਚਾਹੀਦੀ ਆ, ਔਰ ਇੱਕ ਸਾਰੇ ਦੇਸ਼ ਦੇ ਵਿੱਚ ਮੈਸੇਜ ਆਉਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਉਹਨਾਂ ਨੇ ਇੱਕ ਸੈਂਟਰਲ ਲਾਅ ਬਣਾਉਣ ਲਈ ਕਿਹਾ ਸੀ, ਜਿਹਦੇ ਵਿੱਚ ਇਹਨੂੰ ਛੇ ਸਾਲ ਦੀ ਸਜ਼ਾ ਤੇ ਨਾਨ ਬੇਲੇਬਲ ਅਫੈਂਸ ਬਣਾਉਣ ਲਈ ਕਿਹਾ, ਜਿਹੜਾ ਵੀ ਅਸੌਲਟ ਔਨ ਵੂਮਨ ਹੈ, ਅਸੌਲਟ ਔਨ ਮੈਡੀਕਲ ਪ੍ਰੋਫੈਸ਼ਨਲ ਹੈ, ਤੇ ਉਹ ਲੌਂਗ ਓਵਰਡਿਊ ਆ ਜੀ। ਮੈਨੂੰ ਲੱਗਦਾ ਕਿ ਉਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਤੇ ਹੁਣ ਮੈਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹ ਅਸ਼ੋਰ ਕਰਨ, ਜਿਹੜੇ doctors ਬੈਠੇ ਆ ਉਹਨਾਂ ਦੀ ਗੱਲਬਾਤ ਵੀ ਹੋਈ ਆ, ਕਿ ਅਸੀਂ ਉਹ ਲਾਅ ਲੈ ਕੇ ਆਵਾਂਗੇ। ਮੈਨੂੰ ਸਮਝ ਨਹੀਂ ਆਉਂਦੀ ਵੀ ਨਾ ਉਹ ਕਾਨੂੰਨ ਨਾ ਲਿਆਉਣ ਦਾ ਕਾਰਨ ਕੀ ਹੈ ਜੀ, ਕੀ ਕਾਰਨ ਆ? ਜਿਹੜੇ ਵਹਿਸ਼ੀ ਦਰਿੰਦੇ ਆ, ਉਹਨਾਂ ਦੇ ਨਾਲ ਕੀ ਹਮਦਰਦੀ ਹੋ ਸਕਦੀ ਆ? ਜਿਹੜੇ ਮੈਡੀਕਲ ਪ੍ਰੋਫੈਸ਼ਨਲ ਆ ਜੀ, ਉਹਨਾਂ ਨੇ ਜਿਹੜੇ ਮੈਂ ਖੁਦ ਡਾਕਟਰ ਹੋਣ ਦੇ ਨਾਤੇ ਜਾਣਦਾ ਕਿ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਜਿਨ੍ਹਾਂ ਦਾ ਰਿਐਕਸ਼ਨ ਹੋ ਜਾਂਦਾ, ਕਈ ਵਾਰੀ ਬੜਾ ਸਵੀਅਰ ਹੋ ਜਾਂਦਾ, ਬੰਦੇ ਦੀ ਜਾਨ ਵੀ ਚਲੀ ਜਾਂਦੀ ਆ। ਅਸੀਂ ਆਪਰੇਸ਼ਨ ਕਰਦੇ ਹਾਂ, ਨੋਨ ਕੰਪਲਿਕੇਸ਼ਨਸ ਹੁੰਦੀਆਂ, ਪੇਸ਼ੈਂਟ ਦੇ ਵਿੱਚ ਕੋਈ ਉਹਨਾਂ ਦਾ ਅੰਗ ਮਾਰਿਆ ਜਾਂਦਾ, ਕਈ ਵਾਰੀ ਡੈਥ ਹੋ ਜਾਂਦੀ ਆ। ਆਪਾਂ ਜੇ ਆਪਾਂ ਹਾਰਟ ਆਪਰੇਸ਼ਨ ਕਰਨੇ ਆ, ਸੀਰੀਅਸਲੀ ਸਿੱਕ ਬੰਦਿਆਂ ਦੇ ਕਰਨੇ ਆ, ਐਕਸੀਡੈਂਟ ਦੇ ਵਿੱਚ ਜਾਨਾਂ ਬਚਾਉਣੀਆਂ, ਸੋ ਕਈ ਵਾਰੀ ਡਾਕਟਰ ਕੋਲੇ ਬੜੀ ਡਿਫੀਕਲਟ ਚੁਆਇਸ ਹੁੰਦੀ ਹੈ ਕਿ ਉਹਨੂੰ ਰਿਸਕ ਲੈਣਾ ਪੈਂਦਾ। ਤੇ ਜੇ ਉਹ ਡਰੀ ਜਾਊਗਾ ਕਿ ਮੇਰੇ ਤੇ ਅਸੌਲਟ ਨਾ ਹੋ ਜਾਏ, ਮੇਰੇ ਤੇ ਅਟੈਕ ਨਾ ਹੋ ਜਾਏ, ਤਾਂ ਡਾਕਟਰ ਕੰਮ ਕਿੱਦਾਂ ਕਰਨਗੇ? ਸੋ ਇਹ ਕਾਨੂੰਨ ਬਣਨਾ ਚਾਹੀਦਾ ਔਰ ਇਹ ਜਿਹੜੇ ਵਹਿਸ਼ੀ ਦਰਿੰਦੇ ਆ, ਇਹਨਾਂ ਨੂੰ ਫਾਂਸੀ ਦੇ ਤਖਤੇ ਤੇ ਜਲਦੀ ਤੋਂ ਜਲਦੀ ਲਟਕਾਉਣਾ ਚਾਹੀਦਾ, ਤਾਂ ਜਾ ਕੇ ਉਹਨਾਂ ਦੇ ਮਾਂ-ਬਾਪ ਨੂੰ ਲੱਗੇਗਾ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਿਆ। ਤਾਂ ਜਾ ਕੇ ਜਿਹੜੇ ਜਿਹੜੇ ਤੁਹਾਡੇ doctors ਹੈਗੇ ਸਾਡੇ ਸਾਰੇ, ਚਾਹੇ ਉਹ ਰੈਜ਼ੀਡੈਂਟ doctors ਹੈ, ਟੀਚਰਸ ਹੈ, ਆਈਐਮਏ ਦੇ doctors ਹੈ, ਯੰਗ doctors ਹੈ, ਜਿੰਨੇ ਵੀ doctors ਹੈ, ਮੈਡੀਕਲ ਪ੍ਰੋਫੈਸ਼ਨਲ ਹੈ, ਨਰਸਸ ਹੈ, ਫਾਰਮਾਸਿਸਟ ਹੈ, ਜਿੰਨੇ ਵੀ ਪੈਰਾਮੈਡਿਕਸ ਹੈ, ਉਹਨਾਂ ਨੂੰ ਲੱਗੇਗਾ ਵੀ ਹਾਂ, ਸਾਡੀ ਸਰਕਾਰ ਜਿਹੜੀ ਹੈ ਸੰਵੇਦਨਸ਼ੀਲ ਹੈ ਔਰ ਸਾਡੀ ਸਾਡੀ ਸੁਰੱਖਿਆ ਵਾਸਤੇ ਚਿੰਤਤ ਹੈ। ਮੈਂ ਆਪਣੇ ਜਿਹੜੇ punjab ਦੇ ਸਾਰੇ ਡਾਕਟਰਾਂ ਨੂੰ ਅਸ਼ੋਰ ਕਰਦਾ, ਮੈਂ ਵੈਸੇ ਕੱਲ੍ਹ ਨੂੰ ਮੀਟਿੰਗ ਬੁਲਾ ਲਈ ਆ, ਵਿਚਾਰ ਵਟਾਂਦਰਾ ਕਰਕੇ ਉਹਦੇ ਚ ਪੁਲਿਸ ਦੇ ਸੀਨੀਅਰ ਅਫਸਰ ਹੋਣਗੇ ਜੀ, ਐਡਵੋਕੇਟ ਜਨਰਲ ਆਫਿਸ ਤੋਂ ਸੀਨੀਅਰ ਵਕੀਲ ਹੋਣਗੇ। ਅਸੀਂ ਉਹ ਲਾ ਵੀ ਜਿਹੜੇ ਜਿਹੜਾ ਹੈਗਾ ਪ੍ਰਪੋਜ਼ ਕਰਾਂਗੇ। ਸਾਰੇ ਐਮਪੀਜ਼ ਨੂੰ ਲਿਖਾਂਗਾ ਜੀ ਮੈਂ, ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਲਿਖਾਂਗਾ ਮੈਂ, ਮਾਨਯੋਗ ਪ੍ਰਧਾਨ ਮੰਤਰੀ, ਹੋਮ ਮਿਨਿਸਟਰ ਨੂੰ ਵੀ ਚਿੱਠੀ ਲਿਖਾਂਗਾ ਕਿ ਲਾ ਲੈ ਕੇ ਆਓ। ਯੂਨੀਅਨ ਹੈਲਥ ਮਿਨਿਸਟਰ ਨੂੰ ਮੈਂ ਬੇਨਤੀ ਕਰਾਂਗਾ ਜੀ, ਮੈਂ ਮਿਲਣ ਜਾ ਰਿਹਾ ਉਹਨਾਂ ਨੂੰ, ਮਿਲ ਕੇ ਵੀ ਕਰੂੰਗਾ, ਮੈਂ ਤੁਹਾਡੇ ਥਰੂ ਵੀ ਕਰਦਾ ਕਿ ਸਾਰੇ ਹੈਲਥ ਮਿਨਿਸਟਰ ਦੀ ਸਿਰਫ ਤੇ ਸਿਰਫ ਜਿਹੜੀ ਇੱਕ ਇੱਕੋ ਹੀ topic, prevention of violence against medical personnel, ਇਹਦੇ ਤੇ ਮੀਟਿੰਗ ਬੁਲਾਉਣ, ਉਹਦੇ ਵਿੱਚ ਸਾਰੀਆਂ ਜਿੰਨੀਆਂ ਐਸਓਪੀਜ਼ ਆ ਸਾਰੇ ਦੇਸ਼ ਵਿੱਚ ਲਾਗੂ ਕਰਾਉਣ। ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਹੈ। ਮੈਂ ਮਾਨਯੋਗ ਆਪਣੇ ਯੂਨੀਅਨ ਹੈਲਥ ਮਿਨਿਸਟਰ ਨੂੰ ਮਿਲਾਂਗਾ ਵੀ, ਬੇਨਤੀ ਤੁਹਾਡੇ ਥਰੂ ਵੀ ਕੀਤੀ ਆ, ਈਮੇਲ ਕਰਾਂਗਾ, ਚਿੱਠੀ ਲਿਖਾਂਗਾ। ਅਸੀਂ ਕੋਈ ਵੀ ਇਹੋ ਜਿਹਾ ਕਸਰ ਨਹੀਂ ਛੱਡਾਂਗੇ ਕਿ ਸਾਡੇ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਹੋਵੇ।
ਸਰ, ਇਸ ਹੜਤਾਲ ਨੂੰ ਸਰ ਇਸ ਹੜਤਾਲ ਨੂੰ ਲੈ ਕੇ ਕੀ ਭਰੋਸਾ ਦਿੱਤਾ ਜੀ, ਜਾਰੀ ਰਹੂਗੀ?
ਮੈਂ ਬੱਚਿਆਂ ਨੂੰ ਭਰੋਸਾ ਦਿੱਤਾ ਕਿ ਤੁਸੀਂ ਨਿਸ਼ਚਿੰਤ ਹੋ ਜਾਓ, ਅਸੀਂ ਤੁਹਾਡੇ ਮਾਪੇ ਆ। ਤੁਸੀਂ ਜਿਹੜੀ ਜੇ ਤੁਸੀਂ ਪ੍ਰੋਟੈਸਟ ਕਰਨਾ, ਪੰਜ ਪੰਜ ਦਾ ਬੈਚ ਬਹਿ ਕੇ, ਕਿਉਂਕਿ ਇਹਨਾਂ ਦਾ ਨੈਸ਼ਨਲ ਲੈਵਲ ਦਾ ਡਿਸੀਜਨ ਆ। ਇਹ ਰੈਜ਼ੀਡੈਂਟ ਆਫ ਫੈਡਰੇਸ਼ਨ ਆਫ ਜਿਹੜੇ ਹੈਗੇ ਜੂਨੀਅਰ doctors ਆਫ ਇੰਡੀਆ, ਉਹਨਾਂ ਦਾ ਨੈਸ਼ਨਲ ਲੈਵਲ ਦਾ ਪ੍ਰੋਟੈਸਟ ਹੈ। ਲੇਕਿਨ ਬਾਕੀ ਸਾਰੇ ਆਪਣੇ ਕੰਮ ਤੇ ਚਲੇ ਜਾਓ, ਆਪਣਾ ਕੰਮ ਕਰੋ, ਆਪਣਾ ਪ੍ਰੋਟੈਸਟ ਕਰੋ, ਅਸੀਂ ਤੁਹਾਡੇ ਨਾਲ ਹੈ।